ਪਿਆਰੇ ਸਰੋਤਿਓ, ਮੈਂ Dr Malkeet Singh patti ਅੱਜ ਤੁਹਾਡੇ ਨਾਲ ਗੱਲ ਕਰਾਂਗਾ ਫਰੇ ਸਿੰਡਰੋਮ, ਯਾਨੀ ਕਿ ਖਾਣਾ ਖਾਣ ਦੇ ਟਾਈਮ ਮੱਥੇ ਦੇ ਉੱਪਰ, ਖੋਪਰੀ ਦੇ ਉੱਪਰ, ਕੰਨਾਂ ਦੇ ਪਿੱਛੇ ਜਾਂ ਚਿਹਰੇ ਦੇ ਉੱਪਰ ਜਾਂ ਛਾਤੀ ਦੇ ਉੱਪਰ ਪਸੀਨਾ ਆਉਣ ਦਾ ਕੀ ਕਾਰਨ ਹੈ। ਜਦੋਂ ਤੁਸੀਂ ਖਾਣਾ ਖਾਂਦੇ ਹੋ, ਚਾਹੇ ਉਹ ਸਰਦੀਆਂ ਦੇ ਮੌਸਮ ਵਿੱਚ ਵੀ, ਤੇ ਅਗਰ ਤੁਹਾਡੇ ਮੱਥੇ ਦੇ ਉੱਪਰ ਜਾਂ ਸਿਰ ਦੇ ਕਿਸੇ ਵੀ ਹਿੱਸੇ ਦੇ ਉੱਪਰ ਜਾਂ ਸਰੀਰ ਦੇ ਕਿਸੇ ਵੀ ਹਿੱਸੇ ਦੇ ਉੱਪਰ ਤੁਹਾਨੂੰ ਪਸੀਨਾ ਆਉਣ ਲੱਗ ਜਾਂਦਾ ਹੈ, ਇਹਦਾ ਮਤਲਬ ਕੁਝ ਮੈਡੀਕਲ ਕਾਰਨ ਇਹਦੇ ਹਨ, ਯਾਨੀ ਕਿ ਕੁਛ ਜਿਹੜੀ ਉਹ ਬਿਮਾਰੀ ਦੇ ਸੰਕੇਤ ਹੋ ਸਕਦੇ ਆ। ਫਰੇ ਸਿੰਡਰੋਮ ਇੱਕ ਦੁਰਲੱਭ ਤੰਤੂ ਵਿਗਿਆਨਕ ਸਥਿਤੀ ਹੁੰਦੀ ਹੈ ਜੋ ਖਾਣਾ ਖਾਂਦੇ ਸਮੇਂ ਸਾਡੇ ਚਿਹਰੇ ਤੇ ਪਸੀਨਾ ਆ ਜਾਂਦਾ, ਚਿਹਰਾ ਲਾਲ ਹੋ ਜਾਂਦਾ ਤੇ ਕਈ ਵਾਰੀ ਸਵੈਲਿੰਗ ਵੀ ਆ ਜਾਂਦੀ ਹੈ। ਇਹ ਸਾਡੇ ਟੈਂਪਲਸ, ਗੱਲਾਂ ਜਾਂ ਕੰਨਾਂ ਦੇ ਪਿੱਛੇ ਵੀ ਆ ਸਕਦਾ। ਫਰੇ ਸਿੰਡਰੋਮ ਨੂੰ ਅਸੀਂ ਗੈਸਟੇਟਰੀ ਹਾਈਪਰ ਹਾਈਡਰੋਸਿਸ, ਗੈਸਟੇਟਰੀ ਪਸੀਨਾ ਅਤੇ ਇਹਨੂੰ ਅਸੀਂ ਔਰਿਕੂਲੋ ਟੈਂਪੋਰਲ ਸਿੰਡਰੋਮ ਵਜੋਂ ਵੀ ਇਹਦਾ ਨਾਮ ਜਿਹੜਾ ਉਹ ਦਿੱਤਾ ਜਾਂਦਾ ਹੈ। ਯਾਨੀ ਕਿ ਅਲੱਗ-ਅਲੱਗ ਤਰ੍ਹਾਂ ਦੇ ਨਾਮ ਦਿੱਤੇ ਜਾਂਦੇ ਆ ਮੈਡੀਕਲ ਭਾਸ਼ਾ ਦੇ ਵਿੱਚ। ਆਮ ਕਹਿ ਸਕਦੇ ਹਾਂ ਅਸੀਂ ਕਿ ਖਾਣਾ ਖਾਂਦੇ ਸਮੇਂ ਮੱਥੇ ਦੇ ਉੱਪਰ ਜਾਂ ਤੁਹਾਡੇ ਵਾਲਾਂ ਦੇ ਅੰਦਰ ਵੀ ਪਸੀਨਾ ਆਉਣਾ। ਹੁਣ ਫਰੇ ਸਿੰਡਰੋਮ ਦੇ ਵਿੱਚ ਸਾਡੇ ਜਦੋਂ ਪਸੀਨਾ ਆਉਂਦਾ ਤੇ ਚਿਹਰੇ ਦੇ ਉੱਪਰ ਲਾਲੀ ਵੀ ਆ ਜਾਂਦੀ ਨਾਲ, ਜਾਂ ਔਰੀਕੂਲੋ ਟੈਂਪੋਰਲ ਨਰਵ ਦੇ ਨੁਕਸਾਨ ਹੋ ਜਾਂਦੇ ਆ। ਜਿਹੜੀਆਂ ਸਾਡੀਆਂ ਨਰਵ ਹੁੰਦੀਆਂ ਨੇ, ਨਰਵ ਦੇ ਕਿਸੇ ਵੀ ਕਾਰਨ ਡੈਮੇਜ ਹੋਣ ਦੇ ਨਾਲ ਇਹ ਸਥਿਤੀ ਵਾਪਰਦੀ ਹੈ, ਚਾਹੇ ਉਹ ਕਿਸੇ ਸੱਟ ਦੇ ਕਾਰਨ ਨੇ ਜਾਂ ਉਹ ਕਿਸੇ ਇਨਫੈਕਸ਼ਨ ਦੇ ਕਾਰਨ ਨੇ। ਇਸ ਤੋਂ ਇਲਾਵਾ ਜਾਂ ਉਹ ਕਰੋਨਿਕ ਅਲਕੋਹਲਿਕ, ਜ਼ਿਆਦਾ ਲੰਮਾ ਸਮੇਂ ਤੋਂ ਸ਼ਰਾਬ ਪੀਣ ਦੇ ਨਾਲ ਕਿਸੇ ਦੀ ਨਰਵ ਡੈਮੇਜ ਹੋਈ, ਜਾਂ ਸ਼ੂਗਰ ਦੇ ਰੋਗ ਕਾਰਨ, ਅਗਰ ਲੰਮਾ ਸਮਾਂ ਸ਼ੂਗਰ ਦਾ ਇਲਾਜ ਨਹੀਂ ਕੀਤਾ, ਉਹਨੂੰ ਮੈਨੇਜ ਨਹੀਂ ਕੀਤਾ, ਤਾਂ ਨਰਵ ਜਿਹੜੀਆਂ ਡੈਮੇਜ ਹੁੰਦੀਆਂ ਨੇ ਉਹਨਾਂ ਦੀ ਨਿਸ਼ਾਨੀ ਵੀ ਹੁੰਦੀ ਹੈ ਕਿ ਕਈ ਵਾਰੀ ਤੁਹਾਨੂੰ ਖਾਣਾ ਖਾਣ ਦੇ ਸਮੇਂ ਪਸੀਨਾ ਬਹੁਤ ਜ਼ਿਆਦਾ ਆਉਂਦਾ। ਐਵਨ ਕਿ ਸਰਦੀਆਂ ਦੇ ਵਿੱਚ ਵੀ ਤੁਹਾਨੂੰ ਬਾਹਰ ਇੰਨੀ ਗਰਮੀ ਮਤਲਬ ਹੋਏਗੀ ਜਦੋਂ ਠੰਡ, ਤੇ ਤੁਹਾਨੂੰ ਪਸੀਨਾ ਆਏਗਾ। ਗਰਮੀਆਂ ਦੇ ਵਿੱਚ ਵੀ ਅਗਰ ਤੁਸੀਂ ਏਸੀ ਰੂਮ ਦੇ ਵਿੱਚ ਬੈਠੇ ਹੋ ਤਦ ਵੀ ਖਾਣਾ ਖਾਣ ਦੇ ਸਮੇਂ, ਐਵਨ ਕਿ ਜਦੋਂ ਜ਼ਿਆਦਾ ਡੈਮੇਜ ਹੋ ਜੇ ਤਾਂ ਤੁਹਾਨੂੰ ਥੋੜ੍ਹਾ ਬਾਹਲਾ ਵੀ ਕੁਝ ਲੈਣ ਦੇ ਸਮੇਂ ਤੁਹਾਡਾ ਜਿਹੜਾ ਮੱਥਾ ਵਾ, ਚਿਹਰਾ ਵਾ ਜਾਂ ਵਾਲਾਂ ਦੇ ਵਾਲਾ ਜਿਹੜਾ ਏਰੀਆ ਵਾ, ਉਹ ਸਾਰਾ ਸਿੱਲ੍ਹਾ ਹੋ ਜਾਏਗਾ, ਗਿੱਲਾ ਹੋ ਜਾਏਗਾ। ਪਾਣੀ ਉਹਦੇ 'ਚੋਂ ਐਂ ਕਈ ਵਾਰੀ ਜਿਹੜਾ ਉਹ ਵਗਣ ਲੱਗ ਜਾਂਦਾ, ਜਿਵੇਂ ਬਹੁਤ ਜ਼ਿਆਦਾ ਪਸੀਨਾ ਆ ਰਿਹਾ, ਇੰਨਾ ਪਾਣੀ ਵਗਣਾ ਸ਼ੁਰੂ ਹੋ ਜਾਂਦਾ ਉਹਦੇ ਵਿੱਚ। ਉਹ ਤੁਹਾਨੂੰ ਕਈ ਤਰ੍ਹਾਂ ਦੀਆਂ ਤੁਹਾਡੇ ਪੈਰੋਟਿਡ ਜਿਹੜੇ ਗ੍ਰੰਥੀਆਂ ਹੁੰਦੀਆਂ ਨੇ, ਗਲੈਂਡਸ ਨੇ, ਜੋ ਸਾਡੇ ਕੰਨਾਂ ਦੇ ਸਾਹਮਣੇ, ਜਾਂ ਉਹਦੀ ਸਰਜਰੀ ਦਾ ਕਰਕੇ ਜਾਂ ਚਿਹਰੇ ਦੀ ਸੱਟ ਦਾ ਕਰਕੇ ਜਾਂ ਕੋਈ ਸ਼ਿਗੇਲਾਸ ਬਿਮਾਰੀਆਂ ਹੁੰਦੀਆਂ ਨੇ ਜਿਹੜੀਆਂ ਵਾਇਰਲ ਦੀਆਂ, ਉਹਨਾਂ ਦਾ ਕਰਕੇ ਵੀ ਹੋ ਸਕਦਾ। ਪਰ ਜ਼ਿਆਦਾਤਰ ਲੋਕਾਂ ਵਿੱਚ ਫਰੇ ਸਿੰਡਰੋਮ 5 ਸਾਲਾਂ ਦੇ ਅੰਦਰ ਅੰਦਰ ਆਪਣੇ ਆਪ ਕਈ ਵਾਰੀ ਠੀਕ ਵੀ ਹੋ ਜਾਂਦਾ। ਪਰ ਸ਼ੂਗਰ ਜੇ ਕਿਸੇ ਸੱਟ ਦਾ ਕਾਰਨ ਆ ਜਾਂ ਕੋਈ ਸ਼ਿਗੇਲਾਸ ਵਰਗੀ ਇਨਫੈਕਸ਼ਨ ਦਾ ਕਾਰਨ ਆ ਤਾਂ ਉਹ ਠੀਕ ਹੋ ਜਾਂਦਾ, ਪਰ ਸ਼ੂਗਰ ਵਗੈਰਾ ਦੇ ਵਿੱਚ ਤੁਹਾਨੂੰ ਬੜਾ ਕੇਅਰਫੁਲੀ ਸ਼ੂਗਰ ਨੂੰ ਮੈਨੇਜ ਕਰਕੇ ਕਰਨਾ ਪੈਂਦਾ। ਇਹਦੇ ਵਿੱਚ ਫਿਰ ਅਲੱਗ-ਅਲੱਗ ਤਰ੍ਹਾਂ ਦੇ ਇਲਾਜ ਵੀ ਜਦੋਂ ਕਰਨੇ ਕਈ ਵਾਰੀ ਜ਼ਰੂਰੀ ਹੋ ਜਾਂਦੇ ਆ, ਜਿਹਦੇ ਵਿੱਚ ਕੁਛ ਲੋਕਲ ਯੂਜ਼ਸ ਆਉਂਦੇ ਨੇ, ਕੁਝ ਇੰਜੈਕਸ਼ਨ ਆਉਂਦੇ ਨੇ। ਉਹ ਲੌਂਗ ਪ੍ਰੋਸੀਜਰ ਹੈਗਾ, ਉਹ ਡਾਕਟਰਾਂ ਦਾ ਕੰਮ ਹੈਗਾ। ਇਸ ਕਰਕੇ ਮੈਂ ਥੋੜ੍ਹੀ ਜਿਹੀ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਰਿਹਾ। ਇਹਦੇ ਮੇਨ ਲੱਛਣ ਕੀ ਹੁੰਦੇ ਆ ਕਿ ਇਸ ਸਿੰਡਰੋਮ ਦੇ ਆਮ ਲੱਛਣ ਜੋ ਖਾਣਾ ਖਾਣ ਵੇਲੇ ਜਾਂ ਕਈ ਵਾਰੀ ਸਿਰਫ ਭੋਜਨ ਬਾਰੇ ਜਦੋਂ ਤੁਸੀਂ ਸੋਚਦੇ ਹੀ ਹੋ, ਤੁਹਾਡਾ ਧਿਆਨ ਜਾਂਦਾ, ਮਤਲਬ ਰਸੋਈ ਦੇ ਵਿੱਚ ਖਾਣਾ ਬਣ ਰਿਹਾ, ਤੁਹਾਨੂੰ ਪਤਾ ਕਿ ਇੰਨੇ ਚਿਰ 'ਚ ਤੁਹਾਡੇ ਟੇਬਲ 'ਤੇ ਜਾਂ ਜਿੱਥੇ ਵੀ ਤੁਸੀਂ ਬੈਠ ਕੇ ਖਾਣਾ ਖਾਂਦੇ ਹੋ ਤੁਹਾਨੂੰ ਖਾਣਾ ਮਿਲਦਾ, ਉਹ ਤੁਹਾਡੇ ਮਨ ਦੇ ਵਿੱਚ ਜਦੋਂ ਉਹਦੀ ਸੋਚ ਵਿਚਾਰ ਵੀ ਆਉਂਦੇ ਨੇ, ਉਸ ਸਮੇਂ ਵੀ ਤੁਹਾਡੇ ਮੱਥੇ 'ਤੇ ਪਸੀਨਾ ਆਉਣਾ ਸ਼ੁਰੂ ਹੋ ਜਾਂਦਾ। ਕੋਈ ਇਮੋਸ਼ਨਲ ਸਟ੍ਰੈਸ ਕਰਕੇ ਵੀ ਪਸੀਨਾ ਤੁਹਾਡੇ ਮੱਥੇ 'ਤੇ ਆ ਸਕਦਾ, ਜਾਂ ਭੋਜਨ ਬਾਰੇ ਗੱਲ ਕਰਨ ਦੇ ਨਾਲ ਹੀ ਕੋਈ ਸਵਾਦੀ ਤੁਹਾਡਾ ਫੇਵਰੇਟ ਭੋਜਨ ਤੁਹਾਡੇ ਮਾਈਂਡ ਦੇ ਵਿੱਚ ਉਹਦੇ ਬਾਰੇ ਗੱਲਾਂ ਆਉਂਦੀਆਂ ਨੇ ਤੇ ਤੁਹਾਨੂੰ ਪਸੀਨਾ ਆ ਸਕਦਾ। ਚਿਹਰੇ ਦੇ ਉੱਪਰ ਪਸੀਨਾ ਇੰਨਾ ਜ਼ਿਆਦਾ ਕਈ ਵਾਰੀ ਆ ਜਾਂਦਾ ਕਿ ਉਹ ਬਿਲਕੁਲ ਬਹੁਤ ਜ਼ਿਆਦਾ ਗਰਮੀਆਂ ਦੇ ਵਿੱਚ ਕੰਮਕਾਜ ਕਰਨ ਵਾਲੇ ਲੋਕਾਂ ਨੂੰ ਜਿਵੇਂ ਪਸੀਨਾ ਡੁੱਲਦਾ, ਉਸ ਤਰ੍ਹਾਂ ਉਹਦੇ ਚੋਂ ਬੂੰਦਾਂ ਜਿਹੜੀਆਂ ਨੇ ਉਹ ਚੋਣੀਆਂ ਸ਼ੁਰੂ ਹੋ ਜਾਂਦੀਆਂ, ਚਿਹਰਾ ਲਾਲ ਹੋ ਜਾਂਦਾ ਅਤੇ ਸਾਡੀ ਜਿਹੜੀਆਂ ਗੱਲ੍ਹਾਂ ਦੇ ਨਾਲ ਕਈ ਵਾਰੀ ਆਮ ਤੌਰ 'ਤੇ ਬੇਆਰਾਮੀ ਵੀ ਮਹਿਸੂਸ ਹੁੰਦੀ ਹੈ ਤੁਹਾਡੀਆਂ ਚੀਕਸ ਦੇ ਅੰਦਰਲੀ ਸਾਈਡ ਦੇ ਉੱਪਰ। ਹੁਣ ਫਰੇ ਸਿੰਡਰੋਮ ਚਿਹਰੇ ਦੇ ਸਿਰਫ ਇੱਕ ਪਾਸੇ ਜਾਂ ਦੋਵੇਂ ਪਾਸੇ ਵੀ ਹੋ ਸਕਦਾ। ਦੋਵਾਂ ਮਾਮਲਿਆਂ ਵਿੱਚ ਜਿਹੜਾ ਪਸੀਨਾ ਜਾਂ ਕੋਈ ਜਿਹੜੀ ਤੁਹਾਡੇ ਲਾਲੀ ਆਉਂਦੀ ਚਿਹਰੇ 'ਤੇ ਜਾਂ ਆਰਟੀਕੂਲੋ ਟੈਂਪੋਰਲ ਨਰਵ ਦੇ ਨਾਲ ਨਾਲ ਡੈਮੇਜ ਹੋਈ ਹੁੰਦੀ ਹੈ, ਜੋ ਕਿ ਸਿਰ ਦੇ ਪਾਸੇ ਨੂੰ ਸੰਵੇਦਨਾ ਪ੍ਰਦਾਨ ਕਰਦੀਆਂ ਨੇ। ਸੈਂਸ ਔਰਗਨ ਹੁੰਦਾ ਸਾਡਾ, ਨਰਵ ਜਿਹੜੀਆਂ ਨੇ ਜੋ ਮੈਸੇਜ ਲੈ ਕੇ ਜਾਂਦੀਆਂ ਨੇ। ਇਸ ਤੋਂ ਇਲਾਵਾ ਗੱਲ੍ਹਾਂ ਦੇ ਵਿੱਚ, ਟੈਂਪੋਰਲ ਦੇ ਵਿੱਚ, ਤੁਹਾਡੇ ਕੰਨਾਂ ਦੇ ਪਿੱਛੇ, ਕੁਝ ਲੋਕਾਂ ਨੂੰ ਚਿਹਰੇ 'ਤੇ ਪਸੀਨਾ ਆਉਂਦਾ, ਬੁੱਲ੍ਹਾਂ ਦੇ ਉੱਪਰ, ਮੱਥੇ 'ਤੇ, ਨੱਕ ਅਤੇ ਤੁਹਾਡੇ ਖੋਪੜੀ ਦੇ ਉੱਪਰ, ਗਰਮ ਅਤੇ ਮਸਾਲੇਦਾਰ ਭੋਜਨ ਖਾਣ ਤੋਂ ਬਾਅਦ। ਕਦੀ ਕਦੀ ਜਿਹੜਾ ਹੁੰਦਾ ਉਹਦੇ 'ਚੋਂ ਬਹੁਤਾ ਘਬਰਾਉਣ ਦੀ ਲੋੜ ਨਹੀਂ ਹੁੰਦੀ। ਕਦੀ ਕਦਾਈ ਕਿਤੇ ਹੁੰਦਾ ਤੁਹਾਨੂੰ ਜ਼ਿਆਦਾ ਗਰਮ ਤਾਂ ਜ਼ਿਆਦਾ ਮਿਰਚ ਮਸਾਲੇ ਵਾਲਾ ਭੋਜਨ ਖਾਣ ਦੇ ਨਾਲ ਅਗਰ ਹੁੰਦਾ ਤਾਂ ਉਹ ਨੋਰਮਲ ਹੁੰਦਾ, ਉਹਦੀ ਕੋਈ ਬਹੁਤਾ ਜ਼ਿਆਦਾ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ। ਕਈ ਵਾਰੀ ਪੇਟ ਦੇ ਉੱਪਰ ਵੀ ਪਸੀਨਾ ਆ ਜਾਂਦਾ।
ਜ਼ਿਆਦਾ ਮਸਾਲੇਦਾਰ, ਉਹ ਇੱਕ ਨਾਰਮਲ ਪ੍ਰਕਿਰਿਆ ਹੁੰਦੀ। ਲੇਕਿਨ ਅਗਰ ਰੋਜ਼ਾਨਾ ਹੀ ਤੁਹਾਨੂੰ ਆਉਂਦਾ, ਚਾਹੇ ਕੁਛ ਵੀ ਤੁਸੀਂ ਖਾਂਦੇ ਹੋ, ਐਵਨ ਕਿ ਠੰਡਾ ਵੀ ਖਾਣਾ ਖਾਂਦੇ ਹੋ, ਐਵਨ ਕਿ ਕਈ ਵਾਰੀ ਫਰੂਟ ਖਾਣ ਦੇ ਨਾਲ ਵੀ ਪਸੀਨਾ ਆ ਜਾਂਦਾ ਜਦੋਂ ਬਿਮਾਰੀ ਹੁੰਦੀ ਹੈ, ਉਦੋਂ ਫਿਰ ਸਾਨੂੰ ਟਾਈਮ ਨਾਲ ਸਾਡੇ ਡਾਕਟਰ ਦੀ ਸਲਾਹ ਲੈਣ ਦੀ ਲੋੜ ਹੁੰਦੀ ਹੈ ਉਹ, ਕਿਉਂਕਿ ਮੇਜਰ ਕਿਸੇ ਡਿਸੀਜ਼ ਦਾ ਸਿੰਪਟਮ ਹੋ ਸਕਦਾ ਉਹ। ਆਮ ਤੌਰ 'ਤੇ ਜਦੋਂ ਚਬਾਉਣ ਨਾਲ ਜਾਂ ਗਰਮੀ ਜਾਂ ਦਰਦ ਮਹਿਸੂਸ ਕਰ ਸਕਦੇ ਹੋ, ਜਿਹੜੀ ਮਤਲਬ ਵੈਰੀ ਰੇਅਰ, ਕਈ ਵਾਰੀ ਇਹ ਵੀ ਘੱਟ ਆਮ ਲੱਛਣ ਹੁੰਦੇ ਆ। ਕੁਝ ਲੋਕਾਂ ਨੂੰ ਪਸੀਨੇ ਦਾ ਇੱਕ ਅਸੀਮਤ ਪੈਟਰਨ, ਜਿਵੇਂ ਸਾਡੇ ਧੜ, ਬਾਹਾਂ, ਲੱਤਾਂ ਨੂੰ ਵੀ ਜਾਂ ਪੈਰਾਂ ਤੱਕ ਵੀ ਪਸੀਨਾ ਆ ਸਕਦਾ। ਜਿੰਨਾ ਸਰੀਰ ਦੀ ਸਤ੍ਹਾ ਖੇਤਰ ਪ੍ਰਭਾਵਿਤ ਹੁੰਦਾ, ਲੱਛਣ ਉਨੇ ਹੀ ਗੰਭੀਰ ਹੁੰਦੇ ਆ। ਲੇਕਿਨ ਕਾਫੀ ਸ਼ੁਰੂਆਤ ਇਹਦੀ ਜਿਹੜੀ ਆ, ਉਹ ਮੱਥੇ ਤੋਂ, ਬੁੱਲ੍ਹਾਂ ਤੋਂ ਜਾਂ ਸਾਡੀ ਖੋਪੜੀ ਤੋਂ ਸ਼ੁਰੂ ਹੁੰਦੀ ਹੈ। ਇਹਦੇ ਕਾਰਨ ਕੀ ਹੁੰਦੇ ਨੇ ਮੋਟੇ ਮੋਟੇ? ਫਰੇ ਸਿੰਡਰੋਮ ਜਿਹੜਾ ਸਭ ਤੋਂ ਆਮ ਕਿਸਮ ਦਾ ਪਸੀਨਾ, ਜੋ ਕਿਸੇ ਵੀ ਉਮਰ ਵਿੱਚ ਹੋ ਸਕਦਾ। ਇਹ ਪੈਰੋਟਿਡ ਗਲੈਂਡ ਜਾਂ ਔਰੀਕੂਲੋ ਟੈਂਪੋਰਲ ਨਰਵ ਦੀ ਇੱਕ ਅਬਨੋਰਮਲ ਜਾਂ ਅਸਧਾਰਨ ਜਿਹੜੀ ਪ੍ਰਤੀਕਿਰਿਆ ਵਾ, ਜਦੋਂ ਉਹਨਾਂ ਦੇ ਫੰਕਸ਼ਨ ਅਬਨੋਰਮਲ ਹੁੰਦੇ ਆ। ਪੈਰੋਟਿਡ ਗ੍ਰੰਥੀਆਂ ਜਿਹੜੀਆਂ, ਉਹ ਲਾਰ ਦੀਆਂ ਗ੍ਰੰਥੀਆਂ, ਜਿੱਥੋਂ ਸਾਡੀ ਲਾਰ ਬਣਦੀ ਮੂੰਹ ਦੇ ਵਿੱਚ, ਸਭ ਤੋਂ ਵੱਡੀ ਗ੍ਰੰਥੀਆਂ ਵਿੱਚੋਂ ਇੱਕ ਹੈ। ਤੁਹਾਡੇ ਚਿਹਰੇ ਦੇ ਦੋਵੇਂ ਪਾਸੇ, ਇੱਕ ਸਾਹਮਣੇ ਅਤੇ ਕੰਨਾਂ ਤੋਂ ਥੋੜ੍ਹਾ ਜਿਹਾ ਹੇਠਾਂ ਹੁੰਦੀ ਹੈ। ਇਹ ਗ੍ਰੰਥੀਆਂ ਲਾਰ ਛੱਡਦੀਆਂ, ਜਿੱਥੋਂ ਸਲਾਈਵਾ ਜਾਂ ਥੁੱਕ ਸਾਡੇ ਮੂੰਹ ਦੇ ਵਿੱਚ ਪੈਦਾ ਹੁੰਦਾ, ਜੋ ਭੋਜਨ ਨੂੰ ਪਚਾਉਣ ਅਤੇ ਭੋਜਨ ਨੂੰ ਗਿੱਲਾ ਕਰਨ ਲਈ ਮਦਦ ਕਰਦੀਆਂ ਨੇ। ਔਰੀਕੂਲੋ ਟੈਂਪੋਰਲ ਨਰਵ ਉਹ ਜਿਹੜੇ ਰਿਫਲੈਕਸ ਸ਼ਾਮਲ ਹੁੰਦੀ ਆ, ਜੋ ਭੋਜਨ ਦੇ ਜਵਾਬ ਵਿੱਚ ਉਸ ਲਾਰ ਨੂੰ ਛੱਡਦੀ, ਯਾਨੀ ਕੋਈ ਰਿਫਲੈਕਸ ਫੰਕਸ਼ਨ ਹੁੰਦਾ ਉਹਦਾ ਕਿ ਜਦੋਂ ਅਸੀਂ ਭੋਜਨ ਖਾਂਦੇ ਹਾਂ, ਤੁਹਾਡੇ ਮੂੰਹ ਨੂੰ ਭੋਜਨ ਟੱਚ ਕੀਤਾ ਜਾਂ ਪਹਿਲਾਂ ਹੀ ਤੁਸੀਂ ਬੁਰਕੀ ਤੋੜੀ ਹੈ ਮੂੰਹ ਦੇ ਵਿੱਚ ਪਾਉਣ ਵਾਸਤੇ, ਉਹਨੇ ਆਪਣੀ ਲਾਰ ਜਿਹੜੀ ਹੈ ਛੱਡਣੀ ਸ਼ੁਰੂ ਕਰ ਦੇਣੀ, ਕਿਉਂਕਿ ਉਹ ਜ਼ਰੂਰੀ ਹੁੰਦੀ ਹੈ। ਫਰੇ ਸਿੰਡਰੋਮ ਵਾਲੇ ਲੋਕਾਂ ਵਿੱਚ ਜਿਹੜੀਆਂ ਨਸਾਂ ਨੇ, ਉਹਨਾਂ ਦੀਆਂ ਨਰਵ ਨੇ, ਉਹ ਡੈਮੇਜ ਹੋ ਜਾਂਦੀਆਂ, ਚਾਹੇ ਉਹ ਸੱਟ ਦੇ ਕਾਰਨ ਜਾਂ ਕਿਸੇ ਮੈਡੀਕਲ ਬਿਮਾਰੀ ਦੇ ਕਾਰਨ। ਅਤੇ ਇਸ ਦੇ ਜਿਹੜੇ ਪੈਰਾਸਿੰਪਥੈਟਿਕ ਫਾਈਬਰ ਅਬਨੋਰਮਲ ਤੌਰ 'ਤੇ ਜਿਹੜੇ ਵੱਧਦੇ ਨੇ, ਇਹ ਸਿਰਫ ਲਾਰ ਨੂੰ ਉਤੇਜਿਤ ਕਰਨ ਦੀ ਬਜਾਏ ਪਸੀਨਾ ਅਤੇ ਲਾਲੀ ਨੂੰ ਵੀ ਸ਼ੁਰੂ ਕਰ ਦਿੰਦੀ ਹੈ। ਯਾਨੀ ਕਿ ਕਰਨਾ ਤਾਂ ਉਹਨੇ ਸਿਰਫ ਜਿਹੜੀ ਲਾਰ ਸਾਡੇ ਮੂੰਹ ਦੇ ਵਿੱਚ ਪੈਦਾ ਹੁੰਦੀ ਹੈ, ਉਹਨੂੰ ਐਕਟਿਵ ਕਰਨਾ ਹੁੰਦਾ, ਲੇਕਿਨ ਉਹ ਜਦੋਂ ਡੈਮੇਜ ਹੋਈ ਹੁੰਦੀ ਹੈ ਤੇ ਨਾਲ ਉਹ ਪਸੀਨੇ ਵਾਲੀਆਂ ਗ੍ਰੰਥੀਆਂ ਨੂੰ ਵੀ ਐਕਟਿਵ ਕਰ ਦਿੰਦੀ ਹੈ ਤੇ ਸਾਨੂੰ ਪਸੀਨਾ ਵੀ ਆ ਜਾਂਦਾ ਮੱਥੇ ਦੇ ਉੱਪਰ, ਗੱਲ੍ਹਾਂ ਦੇ ਉੱਪਰ ਜਾਂ ਸਿਰ ਦੇ ਵਾਲ ਵੀ, ਕਈ ਵਾਰੀ ਇੰਨੇ ਕਿ ਸਿਰ ਦੇ ਵਾਲ ਵੀ ਗਿੱਲੇ ਹੋ ਜਾਂਦੇ।
ਹੁਣ ਫਰੇ ਸਿੰਡਰੋਮ ਵਾਲੇ ਤੇ ਜਦੋਂ ਨਰਵ ਜਿਹੜੀਆਂ ਉਹ ਡੈਮੇਜ ਹੋਈਆਂ ਹੁੰਦੀਆਂ, ਕੋਈ ਵੀ ਚੀਜ਼ ਜੋ ਤੁਹਾਡੇ ਔਰੀਕੂਲੋ ਟੈਂਪੋਰਲ ਨਰਵ ਨੂੰ ਨੁਕਸਾਨ ਪਹੁੰਚਾਉਂਦੀ ਹੈ, ਉਹਦੇ ਕਰਕੇ ਜਿਹੜੇ ਆ ਉਹ ਫਰੇ ਸਿੰਡਰੋਮ ਬਣ ਜਾਂਦਾ। ਹੁਣ ਪੈਰੋਟਿਡ ਗਲੈਂਡ ਦੀ ਸਰਜਰੀ ਜਿਹੜੀ ਉਹ ਵੀ ਔਰੀਕੂਲੋ ਟੈਂਪੋਰਲ ਨਰਵ ਨੂੰ ਨੁਕਸਾਨ ਪਹੁੰਚਾਉਣ ਦਾ ਸਭ ਤੋਂ ਵੱਡਾ ਕਾਰਨ ਹੁੰਦੀ। ਹੁਣ ਇਹ ਸਰਜਰੀ ਲਗਭਗ 10% ਮਰੀਜ਼ਾਂ ਦੇ ਲੱਛਣਾਂ ਦੀ ਰਿਪੋਰਟ ਹੁੰਦੀ, ਜਿਨ੍ਹਾਂ ਦੇ ਵਿੱਚ ਕਾਫੀ ਜਦੋਂ ਪੈਰੋਟਿਡ ਦੀ ਕਿਸੇ ਕਾਰਨ ਸਰਜਰੀ ਕੀਤੀ ਹੁੰਦੀ ਹੈ, ਉਹਦੇ ਨਾਲ ਵੀ ਇਹ ਨਰਵ ਡੈਮੇਜ ਹੋ ਜਾਂਦੀ ਹੈ। ਕਿਸੇ ਸੱਟ ਦੇ ਕਾਰਨ, ਇਨਫੈਕਸ਼ਨ ਦੇ ਕਾਰਨ ਜਾਂ ਹੋਰ ਸਰਜਰੀਆਂ ਦੇ ਕਾਰਨ। ਜਿਹੜੀ ਔਰੀਕੂਲੋ ਟੈਂਪੋਰਲ ਨਰਵ ਦੇ ਨੁਕਸਾਨ ਦੇ ਹੋਰ ਕਾਰਨ, ਜਿਵੇਂ ਤੁਹਾਡੀ ਗੱਲ੍ਹ ਦੇ ਕੋਈ ਸੱਟ ਲੱਗਦੀ ਹੈ ਜਾਂ ਪੈਰੋਟਿਡ ਗ੍ਰੰਥੀ ਦੀ ਪੁਰਾਣੀ ਕੋਈ ਕਰੋਨਿਕ ਇਨਫੈਕਸ਼ਨ ਹੈਗੀ ਹੈ, ਜਾਂ ਜਬਾੜੇ ਦੀ ਹੱਡੀ ਜਿਹੜੀ ਹੈ, ਟੈਂਪੋਰੋਮੈਂਡੀਬੂਲਰ ਜੋੜ ਦਾ ਫ੍ਰੈਕਚਰ ਹੋ ਗਿਆ, ਕਿਸੇ ਕਾਰਨ ਟੁੱਟ ਗਈ ਹੈ, ਜੋ ਜਬਾੜੇ ਦੀ ਹੱਡੀ ਨੂੰ ਖੋਪੜੀ ਦੇ ਨਾਲ ਜੋੜਦੀਆਂ ਨੇ ਹੱਡੀਆਂ, ਉਹਨਾਂ ਦੇ ਵਿੱਚ ਕੋਈ ਵਿਕਾਰ ਪੈਦਾ ਹੋ ਗਿਆ, ਜਾਂ ਟੈਂਪੋਰੋਮੈਂਡੀਬੂਲਰ ਜੋੜ ਦੀ ਕੋਈ ਸਰਜਰੀ ਕਰਾਈ ਹੈ ਤੁਸੀਂ ਚਿਹਰੇ ਦੀ ਜਾਂ ਗਰਦਨ ਦੀ ਸਰਜਰੀ ਹੋਈ ਹੈ, ਜਾਂ ਸਬ ਮੈਂਡੀਬਲ ਗ੍ਰੰਥੀਆਂ ਜਦੋਂ ਰਿਮੂਵ ਕਰ ਦਿੱਤੀਆਂ ਜਾਂਦੀਆਂ ਨੇ ਕਿਸੇ ਬਿਮਾਰੀ ਦੇ ਕਾਰਨ, ਜਾਂ ਥਾਇਰਾਇਡ ਗਲੈਂਡ ਨੂੰ ਕੋਈ ਮਤਲਬ ਜਿਹੜਾ ਵਾ ਉਹਦਾ ਕੀਤੀ ਹੁੰਦੀ ਸਰਜਰੀ ਵਗੈਰਾ ਜਾਂ ਕਿਸੇ ਤਰ੍ਹਾਂ ਦੀ, ਜਾਂ ਥੋਰੈਸਿਕ ਸਿੰਪੈਥੈਟਮੀ ਜਿਹੜੀ ਆ ਉਹ ਪਸੀਨੇ ਨੂੰ ਕੰਟਰੋਲ ਲਈ ਕੀਤੀ ਜਾਣ ਵਾਲੀ ਇੱਕ ਸਰਜਰੀ ਹੁੰਦੀ ਹੈ, ਕੋਈ ਇਸ ਤਰ੍ਹਾਂ ਦਾ ਅਗਰ ਹੋਇਆ ਤਾਂ ਉਹਦਾ ਕਰਕੇ ਵੀ ਇਹ ਸਿੰਡਰੋਮ ਜਿਹੜੇ ਆ ਆ ਜਾਂਦੇ ਆ। ਜਨਮ ਦੇ ਸਮੇਂ ਵੀ ਬੱਚੇ ਨੂੰ ਅਗਰ ਕੋਈ ਇੰਜਰੀ ਹੋਈ ਹੈ, ਜੇ ਮੰਨ ਲਓ ਨਵ ਜੰਮੇ ਬੱਚਿਆਂ ਦੇ ਵਿੱਚ ਵੀ ਅਗਰ ਨਰਵ ਜਿਹੜੀ ਹੈ ਕਿਸੇ ਕਾਰਨ ਵੀ, ਜਿਵੇਂ ਫੋਰਸੈਪਸ ਜਿਹੜੀ ਡਿਲੀਵਰੀ ਤੋਂ ਬਾਅਦ 'ਚ ਵਾਲੇ ਜਨਮ ਨੂੰ ਸਦਮਾ ਜਾਂ ਕੋਈ ਉਹਨਾਂ ਨੂੰ ਸੱਟ ਦੇ ਕਾਰਨ ਵੀ ਉਹ ਡੈਮੇਜ ਹੋਈ ਹੁੰਦੀ ਹੈ ਔਰੀਕੂਲੋ ਟੈਂਪੋਰਲ ਨਰਵ, ਤੇ ਉਹਦਾ ਕਾਰਨ ਵੀ ਬੱਚਿਆਂ ਦੇ ਵਿੱਚ ਵੀ ਇਹ ਤਕਲੀਫ ਛੋਟਿਆਂ ਦੇ ਵਿੱਚ ਆ ਜਾਂਦੀ ਹੈ ਕਿ ਉਹ ਜਦੋਂ ਮੈਸਟੀਕੇਟ ਕਰਦੇ ਆ ਜਾਂ ਥੋੜ੍ਹਾ ਵੱਡਾ ਹੋ ਕੇ ਖਾਣਾ ਖਾਂਦੇ ਤਾਂ ਉਦੋਂ ਵੀ ਉਹਨਾਂ ਨੂੰ ਉਹ ਪਸੀਨਾ ਆ ਜਾਂਦਾ। ਪਰ ਫਿਰ ਵੀ ਇਹਨਾਂ ਨਿਆਣਿਆਂ ਜਾਂ ਬੱਚਿਆਂ ਦੇ ਵਿੱਚ ਇਹ ਜੋਖਮ ਬਹੁਤ ਘੱਟ ਹੁੰਦਾ। ਜਦੋਂ ਹੀ ਹੁੰਦਾ ਤਾਂ ਕੁਝ ਲੱਛਣਾਂ ਨੂੰ ਅਸੀਂ ਭੋਜਨ ਦੀ ਐਲਰਜੀ ਦੇ ਲੱਛਣ ਸਮਝ ਲੈਂਦੇ ਹਾਂ। ਹਾਲਾਂਕਿ ਭੋਜਨ ਪ੍ਰਤੀ ਐਲਰਜੀ ਵਾਲੀ ਪ੍ਰਤੀਕਿਰਿਆ ਜਿਹੜੀ ਆ ਉਹ ਭੋਜਨ ਗ੍ਰਹਿਣ ਕਰਨ ਤੋਂ ਬਾਅਦ ਹੁੰਦੀ ਹੈ, ਨਾ ਕਿ ਇਸ ਦੇ ਦੌਰਾਨ। ਅਗਰ ਤੁਹਾਡੇ ਬੱਚੇ, ਛੋਟੇ ਬੱਚੇ ਜਿਹੜੇ ਨੇ, ਉਹਨਾਂ ਨੂੰ ਵੀ ਅਗਰ ਐਵੇਂ ਦੀ ਪ੍ਰੋਬਲਮ ਹੈ ਤਾਂ it mean doctor ਦੀ ਸਲਾਹ ਸਾਨੂੰ ਜ਼ਰੂਰ ਲੈਣੀ ਚਾਹੀਦੀ। ਹੋਰ ਜਿਹੜੀਆਂ ਤੁਹਾਡੀਆਂ ਨਰਵ ਦੀ ਕੋਈ ਜਿਹੜੀ ਕੰਡੀਸ਼ਨਸ ਹੈ, ਤੰਤੂ ਵਿਗਿਆਨ ਦੀ ਸਥਿਤੀ ਦੇ ਨਾਲ ਵੀ ਹੋ ਸਕਦੀ ਹੈ, ਜਿਵੇਂ ਚੌਡਾ ਟੈਂਪਾਨੀ ਦੀ ਇੱਕ ਇੰਜਰੀ ਹੁੰਦੀ, ਸੱਟ ਲੱਗਦੀ ਹੈ, ਜਿਹੜੀ ਕਲਸਟਰ ਸਿਰ ਦੀ ਦਰਦ ਹੈ, ਜਾਂ ਡਾਇਬਟਿਕ ਨਿਊਰੋਪੈਥੀ ਜਿਹੜੀ ਸ਼ੂਗਰ ਦਾ ਕਰਕੇ ਨਰਵ ਡੈਮੇਜ ਹੋਈਆਂ ਹੁੰਦੀਆਂ ਨੇ, ਐਨਸੈਫਲਾਈਟਸ ਕੋਈ ਬ੍ਰੇਨ ਨਾਲ ਸੰਬੰਧਿਤ ਆ ਜਾਂਦੀ ਹੈ, ਜਾਂ ਚਿਹਰੇ ਦੇ ਉੱਪਰ ਕੋਈ ਹਰਪੀਜ਼ ਜ਼ੋਸਟਰ ਇੱਕ ਵਾਇਰਲ ਡਿਸੀਜ਼ ਹੁੰਦੀ ਹੈ, ਜਾਂ ਸਿੰਗੋਮੈਲੀਆ, ਸਰਵਾਈਕਲ ਦੀ ਕੋਈ ਟਿਊਮਰ ਵਗੈਰਾ, ਉਹਦਾ ਕਰਕੇ ਵੀ ਇਹ ਬਿਮਾਰੀਆਂ ਆ ਸਕਦੀਆਂ।
ਫਿਰ ਇਹਨਾਂ ਦੇ ਟਰੀਟਮੈਂਟ ਜਿਹੜੇ ਆ, ਉਹ ਅਲੱਗ-ਅਲੱਗ ਤਰੀਕੇ ਨਾਲ ਕੀਤੇ ਜਾਂਦੇ ਆ, ਕਿਉਂਕਿ ਕਾਫੀ ਲੌਂਗ ਟਰੀਟਮੈਂਟ ਹੁੰਦਾ, ਉਹ ਡਾਕਟਰ ਦੀ ਸਲਾਹ ਦੇ ਨਾਲ ਹੀ ਕੀਤਾ ਜਾ ਸਕਦਾ। ਇਸ ਕਰਕੇ ਹਮੇਸ਼ਾ ਧਿਆਨ ਰੱਖੋ ਕਿ ਅਗਰ ਤੁਹਾਨੂੰ ਵੀ ਖਾਣਾ ਖਾਣ ਦੇ ਸਮੇਂ ਜ਼ਿਆਦਾ ਪਸੀਨਾ ਆਉਂਦਾ, ਖਾਸ ਕਰਕੇ ਜਦੋਂ ਤੁਹਾਨੂੰ ਸ਼ੂਗਰ ਦੇ ਰੋਗੀ ਹੋ ਤੁਸੀਂ, ਜਾਂ ਰੂਟੀਨ ਦੇ ਵਿੱਚ ਤੁਸੀਂ ਜ਼ਿਆਦਾ ਗਰਮ ਮਿਰਚ ਮਸਾਲੇ ਵਾਲਾ ਭੋਜਨ ਨਹੀਂ ਵੀ ਖਾਂਦੇ, ਤਦ ਵੀ ਤੁਹਾਨੂੰ ਵੀ ਪਸੀਨਾ ਅਗਰ ਜ਼ਿਆਦਾ ਆਉਂਦਾ, ਤਾਂ ਜ਼ਰੂਰ ਡਾਕਟਰ ਦੀ ਸਲਾਹ ਲਓ। ਇਸ ਕਰਕੇ ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗੇਗਾ ਇੰਨੀ ਕੁ ਜਾਣਕਾਰੀ ਇਸ ਵਿਸ਼ੇ ਬਾਰੇ ਜੋ ਵੀ ਦਿੱਤੀ ਹੋਈ ਹੈ। ਕੱਲ੍ਹ ਨੂੰ ਆਪਾਂ ਕੋਈ ਪੈਰੋਟਿਡ ਗਲੈਂਡ ਦੀ ਜਾਂ ਇਹਦੇ ਬਾਰੇ ਥੋੜ੍ਹੀ ਜਿਹੀ ਹੋਰ ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ। ਬਸ ਅੱਜ ਇੰਨਾ ਹੀ ਕਿ ਅਗਰ ਤੁਹਾਨੂੰ ਖਾਣਾ ਖਾਣ ਦੇ ਸਮੇਂ ਰੋਜ਼ਾਨਾ ਦੋ ਵਾਰ, ਤਿੰਨ ਵਾਰ ਤੁਸੀਂ ਜਾਂ ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ, ਜ਼ਿਆਦਾ ਪਸੀਨਾ ਆਉਂਦਾ, ਖਾਸ ਕਰ ਸਰਦੀਆਂ ਦੇ ਦਿਨਾਂ ਵਿੱਚ ਵੀ, ਤਾਂ ਜ਼ਰੂਰ ਆਪਣੇ ਡਾਕਟਰ ਦੀ ਸਲਾਹ ਲਓ, ਕਿਉਂਕਿ ਇਹਦੇ ਪਿੱਛੇ ਬਹੁਤ ਵੱਡਾ ਕੋਈ ਕਾਰਨ ਜਾਂ ਕੋਈ ਬਹੁਤ ਵੱਡੀ ਬਿਮਾਰੀ ਹੋ ਸਕਦੀ ਹੈ। ਜਿੰਨਾ ਤੁਸੀਂ ਲੇਟ ਕਰੋਗੇ, ਉਨਾ ਹੀ ਇਹਦਾ ਫਿਰ ਇਲਾਜ ਥੋੜ੍ਹਾ ਲੰਬਾ ਹੋ ਜਾਂਦਾ ਜਾਂ ਨੁਕਸਾਨ ਜ਼ਿਆਦਾ ਹੋ ਜਾਂਦਾ। ਅਗਰ ਕਦੇ ਕਦਾਈ ਹੁੰਦਾ, ਖਾਸ ਕਰਕੇ ਜ਼ਿਆਦਾ ਗਰਮ, ਜ਼ਿਆਦਾ ਮਸਾਲੇਦਾਰ ਭੋਜਨ ਖਾਣ ਨਾਲ, ਫਿਰ ਕੋਈ ਬਹੁਤਾ ਟੈਨਸ਼ਨ ਦੀ ਲੋੜ ਨਹੀਂ। ਅਗਰ ਤੁਸੀਂ ਜ਼ਿਆਦਾ ਸ਼ਰਾਬ ਪੀਣ ਦੇ ਆਦੀ ਹੋ, ਜ਼ਿਆਦਾ ਸ਼ੂਗਰ ਦੇ ਰੋਗੀ ਹੋ ਤੁਸੀਂ, ਤਾਂ ਤੁਹਾਨੂੰ ਹੁੰਦਾ, ਤਾਂ ਜ਼ਰੂਰ ਆਪਣੇ ਡਾਕਟਰ ਕੋਲ ਜਾਓ। ਅਗਰ ਛੋਟੇ ਬੱਚਿਆਂ ਦੇ ਵਿੱਚ ਵੀ ਹੁੰਦਾ, ਜਿਨ੍ਹਾਂ ਨੂੰ ਨਾ ਕੋਈ ਸ਼ੂਗਰ ਹੈ, ਨਾ ਕੋਈ ਦੂਜੀ ਹੈ, ਤਾਂ ਉਹਨਾਂ ਬਾਰੇ ਵੀ ਡਾਕਟਰ ਆਪਣੇ ਦੀ ਸਲਾਹ ਜ਼ਰੂਰ ਲਓ। ਖਾਸ ਕਰਕੇ ਅਗਰ ਤੁਸੀਂ ਕੋਈ ਫਰੂਟ ਲੈਂਦੇ ਹੋ, ਤਦ ਵੀ ਜੇ ਤੁਹਾਨੂੰ ਪਸੀਨਾ ਆ ਜਾਂਦਾ, ਤੇ ਜ਼ਰੂਰ ਆਪਣੇ ਡਾਕਟਰ ਦੀ ਸਲਾਹ ਲਓ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।